ਮੇਰੇ ਨਾ ਉਦੋਂ ਗਾਣੇ ਚ ਚੱਲ ਗਏ ਸੀਗੇ ਅਤੇ ਗੁਲਾਬ ਦਾ ਹਜੇ ਵਿਚਾਰੇ ਦਾ ਉਦੋਂ ਗਾਣਾ ਨਹੀਂ ਆਇਆ ਸੀ।
ਹੂੰ
ਅਤੇ ਕਈ ਵਾਰੀ ਜਦੋਂ ਆਪਾਂ ਨਹੀਂ ਮਿਲਦੇ ਹੈ ਨਾ, ਤਾਂ ਕਈ ਵਾਰੀ ਬੰਦੇ ਨੂੰ ਲੱਗਦਾ ਹੁੰਦਾ ਯਾਰ ਵੀ ਉਹ ਤਾਂ ਬਦਲ ਗਿਆ ਹੈ ਨਾ। ਇੱਕ ਦਿਨ ਮੈਂ ਤੁਰਿਆ ਜਾਂਦਾ ਸੀਗਾ ਰੋਡ ਤੋਂ, ਬਰਨਾਲੇ ਤੋਂ ਚੰਡੀਗੜ੍ਹ, ਇਹ ਵੀ ਜਾ ਰਿਹਾ ਸੀ।
ਹੂੰ ਹੂੰ ਹਾਂ
ਮੈਂ ਦੇਖ ਗਿਆ ਗੁਲਾਬ ਆ, ਮੈਂ ਰੋਕ ਕੇ ਸੜਕ 'ਤੇ ਰੋਕ ਕੇ ਖੜ੍ਹਾਇਆ।
ਹਾਂ ਹੂੰ
ਉੱਦਾਂ ਦਾ ਹੀ ਬੌਂਡ ਅੱਜ ਆ ਸਾਡੇ, ਉਨਾ ਹੀ ਪਿਆਰ ਆ, ਹਮੇਸ਼ਾ ਪਿਆਰ ਪਿਆਰ ਨਾਲ ਹੀ ਰਹੇ, ਦਿਲ ਤੋਂ ਚੱਲੇ ਹਾਂ ਬਸ। ਸੇਮ ਆ, ਲਾਗੇ ਲਾਗੇ ਪਿੰਡ ਆ, ਠੀਕ ਹੈ।
ਹੂੰ ਹੂੰ
ਮੈਂ ਇਹਦੇ ਪਿੰਡ ਚੱਲ ਜਾਂਦਾ, ਇਹ ਮੇਰੇ ਪਿੰਡ ਆ ਜਾਂਦਾ।
ਹਾਂ।
ਇੱਥੇ ਆਉਂਦਾ, ਮੈਂ ਇਹਦੇ ਫਲੈਟ 'ਚ ਆ ਜਾਂਦਾ, ਇਹ ਮੇਰੇ ਫਲੈਟ 'ਚ ਆ ਜਾਂਦਾ।
ਨਹੀਂ ਤਾਂ ਇਕੱਠੇ ਜ਼ਿੰਦਗੀ ਕਿਵੇਂ ਚੱਲ ਰਹੀ ਹੈ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਆਨੰਦ ਹੈ ਜੀ, ਬਸ ਆਨੰਦ ਲੈਣ ਆਇਆ ਮੈਂ ਤਾਂ, ਆਨੰਦ ਹੀ ਲਈ ਜਾਂਦੇ ਆ।
ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਤੇ ਮੈਂ ਹਾਂ ਤੁਹਾਡੇ ਨਾਲ ਸ਼ਵੇਤਾ ਰਾਣਾ। ਉਮੀਦ ਕਰਦੀ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਸੋ ਸਾਡੇ ਨਾਲ G Khan ਜੀ ਮੌਜੂਦ ਨੇ। ਮੈਨੂੰ ਲੱਗਦਾ ਕਿ ਜ਼ਿਆਦਾ ਇੰਟਰੋਡਕਸ਼ਨ ਦੀ ਵੀ ਲੋੜ ਨਹੀਂ ਹੈ, ਕਿਉਂਕਿ ਤੁਹਾਨੂੰ ਤੁਸੀਂ ਸਾਰੇ ਹੀ ਆਲਰੇਡੀ ਬਹੁਤ ਤਗੜੇ ਫੈਨ ਹੋ, ਚਾਹੇ ਉਹਨਾਂ ਦੀ ਗਾਇਕੀ ਦਾ ਜ਼ਿਕਰ ਕਰ ਲਈਏ ਔਰ ਹੁਣ ਤਾਂ ਉਹ ਬਹੁਤ ਚੰਗੇ ਇੱਕ ਆਰਟਿਸਟ ਕਹਿ ਸਕਦੇ ਹਾਂ ਜਾਂ ਬਹੁਤ ਚੰਗੇ ਇੱਕ ਐਕਟਰ ਵੀ ਨੇ। ਸੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਠੀਕ ਹੋ?
ਬਸ ਜੀ ਠੀਕ ਹੈ। ਕਿਵੇਂ ਚੱਲ ਰਿਹਾ ਲਾਈਵ ਸ਼ੋਜ਼?
ਲਾਈਵ ਵਧੀਆ ਜੀ, ਬਹੁਤ ਸ਼ੋਅ ਵੀ ਵਧੀਆ ਚੱਲੀ ਜਾਂਦੇ ਆ।
ਵਧੀਆ ਚੱਲ ਰਹੇ ਨੇ?
ਹਾਂਜੀ ਹਾਂਜੀ ਹਾਂਜੀ
ਬਹੁਤ ਸੋਹਣੇ, ਕੈਨੇਡਾ ਪੂਰੀ ਧੂਮ ਮਚਾ ਕੇ ਆਏ ਹੋ ਫਿਰ।
ਹਾਂਜੀ ਜੀ, ਬਸ ਮਾਲਕ ਦੀ ਕਿਰਪਾ ਜੀ।
ਸੋ Gulab Sidhu ਹੁਣੇ ਵੀ ਤੁਹਾਡੇ ਨਾਲ ਕਾਫੀ ਅ, ਪਿਛਲੇ ਲੰਬੇ ਸਮੇਂ ਤੋਂ ਉੱਥੇ ਸੀਗੇ ਹਨਾ, ਤੇ ਇਕੱਠਿਆਂ ਦੇ ਲਾਈਵ ਸ਼ੋਜ਼ ਵਗੈਰਾ ਵੀ ਆਪਾਂ ਕਾਫੀ ਵੇਖੇ ਨੇ।
ਹਾਂਜੀ।
ਸੋ ਫਿਲਹਾਲ ਇਹ ਬੌਂਡ, ਮੈਨੂੰ ਪਹਿਲੇ ਇਹ ਦੱਸੋ ਕਿ ਉਹ ਫਸਟ ਡੇ ਦਾ ਬੌਂਡ ਕਿਹੋ ਜਿਹਾ ਸੀਗਾ Gulab Sidhu ਹੋਰਾਂ ਦੇ ਨਾਲ, ਤੋਂ ਅੱਜ ਉਹ ਬੌਂਡ ਦੀ ਮਤਲਬ ਕੀ ਚੀਜ਼, ਕੀ ਖਾਸੀਅਤ ਕੀ ਹੈ ਇਸ ਚੀਜ਼ ਦੀ ਮਤਲਬ?
ਮੇਰੇ ਨਾ ਉਦੋਂ ਗਾਣੇ ਚ ਚੱਲ ਗਏ ਸੀਗੇ ਅਤੇ ਗੁਲਾਬ ਦਾ ਹਜੇ ਵਿਚਾਰੇ ਦਾ ਉਦੋਂ ਗਾਣਾ ਨਹੀਂ ਆਇਆ ਸੀ।
ਹੂੰ
ਅਤੇ ਕਈ ਵਾਰੀ ਜਦੋਂ ਆਪਾਂ ਨਹੀਂ ਮਿਲਦੇ ਹੈ ਨਾ, ਤਾਂ ਕਈ ਵਾਰੀ ਬੰਦੇ ਨੂੰ ਲੱਗਦਾ ਹੁੰਦਾ ਯਾਰ ਵੀ ਉਹ ਤਾਂ ਬਦਲ ਗਿਆ ਹੈ ਨਾ। ਇੱਕ ਦਿਨ ਮੈਂ ਤੁਰਿਆ ਜਾਂਦਾ ਸੀਗਾ ਰੋਡ ਤੋਂ, ਬਰਨਾਲੇ ਤੋਂ ਚੰਡੀਗੜ੍ਹ, ਇਹ ਵੀ ਜਾ ਰਿਹਾ ਸੀ।
ਹੂੰ ਹੂੰ ਹਾਂ
ਮੈਂ ਦੇਖ ਗਿਆ ਗੁਲਾਬ ਆ, ਮੈਂ ਰੋਕ ਕੇ ਸੜਕ 'ਤੇ ਰੋਕ ਕੇ ਖੜ੍ਹਾਇਆ।
ਹਾਂ ਹੂੰ
ਉੱਦਾਂ ਦਾ ਹੀ ਬੌਂਡ ਅੱਜ ਆ ਸਾਡੇ, ਉਨਾ ਹੀ ਪਿਆਰ ਆ, ਹਮੇਸ਼ਾ ਪਿਆਰ ਪਿਆਰ ਨਾਲ ਹੀ ਰਹੇ, ਦਿਲ ਤੋਂ ਚੱਲੇ ਹਾਂ ਬਸ ਜੀ।
ਹੂੰ ਸੋ ਅੱਜ ਤੁਸੀਂ ਖਾਸ ਤੌਰ ਤੇ Gulab Sidhu ਨੂੰ ਉੱਥੇ ਪ੍ਰਮੋਟ ਕਰਨ ਦੇ ਲਈ ਆਏ ਆ ਹਨਾ, ਯਾਰੀ ਉਹ ਨਿਭਾਉਣ ਦੇ ਲਈ।
ਹਾਂਜੀ।
ਆਪਾਂ ਇਹ ਚੀਜ਼ ਦੇਖੀ ਹੈ ਕਿ ਇਹ ਚੀਜ਼ ਹਮੇਸ਼ਾ ਕੈਮਰੇ ਤੇ ਕਹਿੰਦੇ ਆ ਕਿ ਬਹੁਤ ਸੋਹਣੀ ਝਲਕਦੀ ਹੈ, ਜਦੋਂ ਪੁਰਾਣਾ ਬੌਂਡ ਜਿਹੜਾ ਹੈ ਉਹ ਸਾਨੂੰ ਦੇਖਣ ਨੂੰ ਆਫ ਕੈਮਰਾ ਮਿਲਦਾ ਹੈ ਹਨਾ। ਸੋ ਇਸ ਜ਼ਿਕਰ ਬੌਂਡਿੰਗ ਦਾ ਜ਼ਿਕਰ ਕਰ ਲਈਏ, Gulab Sidhu ਦੇ ਨਾਲ ਵੈਸੇ ਉੱਠਣੀ ਬੈਠਣੀ ਮਤਲਬ ਕਿਵੇਂ ਚੱਲਦੀ ਹੈ ਲਾਈਵ ਸ਼ੋਜ਼ ਤੋਂ ਇਲਾਵਾ ਥੋੜਾ ਟਾਈਮ ਕੱਢ ਕੇ ਜਾਂ ਐਕਟਿੰਗ ਨੂੰ ਥੋੜਾ ਛੱਡ ਕੇ, ਇਸ ਚੀਜ਼ ਬਾਰੇ?
ਜ਼ਿਲ੍ਹਾ ਸਾਡਾ ਸੇਮ ਆ, ਲਾਗੇ ਲਾਗੇ ਪਿੰਡ ਆ, ਠੀਕ ਹੈ।
ਹੂੰ ਹੂੰ
ਮੈਂ ਇਹਦੇ ਪਿੰਡ ਚੱਲ ਜਾਂਦਾ, ਇਹ ਮੇਰੇ ਪਿੰਡ ਆ ਜਾਂਦਾ।
ਹਾਂ।
ਇੱਥੇ ਆਉਂਦਾ, ਮੈਂ ਇਹਦੇ ਫਲੈਟ 'ਚ ਆ ਜਾਂਦਾ, ਇਹ ਮੇਰੇ ਫਲੈਟ 'ਚ ਆ ਜਾਂਦਾ।
ਨਹੀਂ ਤਾਂ ਇਕੱਠੇ ਸਬੱਬ ਬਣਦਾ ਐਵੇਂ ਕਿ ਇਕੱਠੇ ਅ, ਆਈਏ, ਕਿ ਇਕੱਠੇ ਕ- ਪਹੁੰਚੇ ਹੋਣ ਬਰਨਾਲੇ?
ਸਤਿ ਸ਼੍ਰੀ ਅਕਾਲ। ਇਕੱਠੇ ਹਾਂ ਹਾਂ, ਬਹੁਤ ਵਾਰੀ ਜਾਂਦੇ ਹਾਂ, ਰਾਏ ਬਣਾ ਕੇ ਵੀ ਚੱਲੀਏ ਪਿੰਡਾਂ ਨੂੰ, ਚੱਲਦੇ ਜਾਂਦੇ ਹਾਂ।
ਹਾਂ ਹਾਂ ਹੂੰ
ਅਸੀਂ ਤਾਂ ਬਹੁਤ ਇਕੱਠੇ ਰਹਿੰਦੇ ਹਾਂ। ਵੀ ਜੇ ਅਸੀਂ ਬਿਜ਼ੀ ਹਾਂ, ਹੁਣ ਮੂਹਰੇ ਬਿਜ਼ੀ ਹੋ ਜਾਣਾ ਸ਼ੋਆਂ ਸ਼ੋਆਂ 'ਚ, ਅਤੇ ਫਿਰ ਜਦੋਂ ਵੀ ਫਰੀ ਹੋਈਦਾ ਅਸੀਂ ਇਕੱਠੇ ਹੁੰਦੇ ਹਾਂ ਦੋਨੋਂ ਜੀ।
ਹਾਂ ਹੂੰ ਅੱਛਾ, ਮੈਂ ਹੁਣੇ ਗੋਲਡ ਬੁਆਏ ਦੇ ਨਾਲ ਗੱਲ ਕਰ ਰਹੀ ਸੀ ਔਰ ਮੈਨੂੰ ਲਿਟਰਲੀ ਮੈਨੂੰ ਹੁਣ ਪਤਾ ਲੱਗਿਆ ਕਿ ਇੰਨੇ ਬਾਰਾਂ ਤੇਰਾਂ ਸਾਲ ਗੋਲਡ ਬੁਆਏ ਨੂੰ ਇੰਡਸਟਰੀ ਦੇ ਵਿੱਚ ਹੋ ਗਏ ਔਰ ਇੰਨਾ ਹੀ ਸਮਾਂ Gulab Sidhu ਨੂੰ ਹੋ ਗਿਆ, ਤੇ ਉਹਨਾਂ ਦੇ ਪਹਿਲੇ ਗੀਤ ਨੇ ਜੋ ਉਹਨਾਂ ਨੇ ਪ੍ਰੋਡਿਊਸ ਕਰ ਰਹੇ ਨੇ, ਉਹ ਮਿਊਜ਼ਿਕ ਪ੍ਰੋਡਿਊਸ ਕਰ ਰਹੇ ਨੇ ਹਨਾ।
ਹਾਂਜੀ ਹਾਂਜੀ, ਪਹਿਲੇ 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 ਹੈ ਜੀ। ਹਾਂਜੀ
ਹਾਂ, ਮਤਲਬ ਦੇਖੋ ਤੁਸੀਂ ਕਿ ਇਹ ਸੋਹਣਾ ਸਬਬ ਆਲਮੋਸਟ ਮੈਨੂੰ ਲੱਗਦਾ ਆਲਮੋਸਟ ਵਿਊਅਰਸ ਨੂੰ ਇਹ ਪਤਾ ਹੋਏਗਾ ਕਿ ਸ਼ਾਇਦ ਗੋਲਡ ਬੁਆਏ ਨੇ ਹੀ ਉਹਨਾਂ ਦੇ ਕਾਫੀ ਸਾਰੇ ਗੀਤ ਪ੍ਰੋਡਿਊਸ ਕੀਤੇ ਨੇ, ਪਰ ਇਹ ਪਹਿਲੀ ਵਾਰ ਸਬਬ ਬਣ ਰਿਹਾ ਇਸ ਚੀਜ਼ ਦਾ।
ਜੀ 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 ਜੀ। ਕਈ ਵਾਰੀ ਚਲੋ ਮ- ਮਜਬੂਰੀਆਂ ਹੋ ਜਾਂਦੀਆਂ ਕਿਸੇ ਬੰਦੇ ਦੀਆਂ, ਕਿਸੇ ਬੰਦੇ ਦੇ ਡਿੱਕੇ ਚੜ੍ਹ ਜਾਂਦਾ ਬੰਦਾ ਕੋਈ ਹੈ ਹੈ ਨਾ, ਉਹ ਫਸਾ ਲੈਂਦਾ।
ਹੂੰ ਹਾਂ
ਚਲੋ ਹੁਣ ਵਧੀਆ ਗੋਲਡ ਬਾਏ ਨਾਲ ਕੰਮ ਹੋਰ ਵੀ ਮੇਰੇ ਵੀ ਆ ਰਹੇ ਗਾਣੇ।
ਹਾਂ।
ਮੇਰਾ ਉੱਦਾਂ ਗੋਲਡ ਬਾਈ ਨੇ ਡਾਲਰ ਗਾਣਾ ਗੋਲਡ ਬਾਈ ਨੇ ਬਣਾਇਆ ਸੀਗਾ।
ਹੂੰ।
ਯੈਸ।
ਸੋ ਫਿਲਹਾਲ ਮਤਲਬ ਕਿ ਕਿਵੇਂ ਚੱਲ ਰਹੀ ਹੈ ਇੱਕ ਆਰਟਿਸਟ ਭਰੀ ਜ਼ਿੰਦਗੀ, ਕਿਵੇਂ ਚੱਲ ਰਹੀ ਹੈ ਇੱਕ ਸਿੰਗਰ ਦੀ ਜ਼ਿੰਦਗੀ, ਕਿਵੇਂ ਚੱਲ ਰਹੀ ਹੈ, ਜਾਂ ਹੁਣ ਤਾਂ ਇੱਕ ਐਕਟਰ ਦੀ ਜ਼ਿੰਦਗੀ ਕਿਵੇਂ ਚੱਲ ਰਹੀ ਹੈ?
ਬਹੁਤ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਆਨੰਦ ਹੈ ਜੀ, ਬਸ ਆਨੰਦ ਲੈਣ ਆਇਆ ਮੈਂ ਤਾਂ, ਆਨੰਦ ਹੀ ਲਈ ਜਾਂਦੇ ਆ।
ਹਾਂ, ਮਾਣ ਰਹੇ ਆਨੰਦ ਪੂਰਾ?
ਜੀ ਜੀ, ਪੂਰਾ ਪੂਰਾ। ਆਹ ਚਾਚੇ ਨੂੰ ਪੁੱਛੋ।
ਜ਼ਿੰਦਗੀ ਵਧੀਆ ਚੱਲ ਰਹੀ ਹੈ, ਹੁਣ ਗੱਡੀਆਂ ਆ ਗਈਆਂ ਪਰ।
ਅੱਛਾ, ਹੁਣ ਗੱਡੀਆਂ ਆ ਗਈਆਂ, ਬਿਲਕੁਲ।
ਹਾਂ,
ਕੀ ਕਰੋ?
ਸੋ ਬਹੁਤ ਸਾਰੀਆਂ ਸ਼ੁਭਕਾਮਨਾਵਾਂ and thank you so much.
thank you, thank you ਜੀ, thank you.
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.